Prabh Ko Simire Se Dhanvante, Prabh Ko Simire Se Patwante, Prabh Ko Simire Se Jan Parvan, Prabh Ko Simire Se Purakh Pradhan. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਪ੍ਰਭ ਹੈਗਾ, ਹੁਣ ਪਹਿਲਾਂ ਦੇਖਣਾ ਹੋਵੇਗਾ ਪ੍ਰਭ ਕਿਹਨੂੰ ਕਿਹਾ ਗਿਆ। ਪ੍ਰਭ ਜਿਹੜਾ ਆਪਣਾ ਮੂਲ ਹੈ, ਜਿਹੜਾ ਅੰਦਰ ਸਾਹ ਲੈਂਦਾ ਹੈ, ਉਹਨੂੰ ਪ੍ਰਭ ਕਿਹਾ ਗਿਆ ਹੈ ਕਿ ਜਿਹੜੇ ਪ੍ਰਭ ਨੂੰ ਸਿਮਰਦੇ ਹਨ, ਭਾਵ ਜਿਹੜੇ ਹੁਕਮ ਅਨੁਸਾਰੀ ਹੁੰਦੇ ਹਨ, ਉਹ ਧਨਵੰਤੇ ਹੁੰਦੇ ਹਨ, ਧਨ ਵਾਲੇ ਹੁੰਦੇ ਹਨ। ਧਨ ਵਾਲੇ ਦਾ ਮਤਲਬ ਇੱਥੇ ਕੋਈ ਸੰਸਾਰੀ ਧਨ ਨਹੀਂ ਹੈ, ਇੱਥੇ ਨਾਮ ਧਨ ਦੀ ਗੱਲ ਕੀਤੀ ਗਈ ਹੈ। ਉਹ ਆਤਮ ਗਿਆਨੀ ਹੁੰਦੇ ਹਨ, ਉਹਨਾਂ ਦੇ ਕੋਲ ਜਿਹੜਾ ਬ੍ਰਹਮ ਗਿਆਨ ਹੁੰਦਾ ਹੈ, ਉਹ ਬ੍ਰਹਮ ਗਿਆਨੀ ਬ੍ਰਹਮ ਕੇ ਬੇਤੇ ਹੁੰਦੇ ਹਨ, ਉਹਨੂੰ ਧਨਵੰਤੇ ਕਿਹਾ ਗਿਆ ਹੈ। ਇਹ ਜਿਹੜੇ ਪ੍ਰਭੂ ਨੂੰ ਸਿਮਰਦੇ ਹਨ, ਉਹੀ ਪਤਵੰਤੇ, ਉਹੀ ਪ੍ਰਮੁੱਖ ਹੁੰਦੇ ਹਨ। ਜਿਵੇਂ ਕਿ ਸੰਸਾਰ ਵਿੱਚ ਜਿਨ੍ਹਾਂ ਨੇ ਬਾਣੀ ਲਿਖੀ ਹੈ, ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਸਾਨੂੰ ਮਿਲਦੀ ਹੈ, ਉਹ ਪਤਵੰਤੇ। ਦੂਸਰਾ ਉਹ ਪਤੀ ਵਾਲੇ ਹਨ, ਉਹ ਬੁੱਧੀਆਂ ਵੀ ਪਤੀ ਵਾਲੀਆਂ ਹਨ ਜਿਹੜੀਆਂ ਹੁਕਮ ਅਨੁਸਾਰ ਚੱਲਦੀਆਂ ਹਨ। ਇਸ ਤਰ੍ਹਾਂ ਉਹ ਪਤਵੰਤੇ ਵੀ ਉਹਨਾਂ ਨੂੰ ਕਿਹਾ ਗਿਆ ਹੈ। ਜਦੋਂ ਗਿਆਨ ਰੂਪ ਵਿੱਚ ਗੱਲ ਕੀਤੀ ਜਾਂਦੀ ਹੈ, ਉਦੋਂ ਉੱਥੇ ਲਿੰਗ ਭੇਦ ਨਹੀਂ ਹੁੰਦਾ ਹੈ। ਪਤੀਵੰਤੇ, ਪਤੀ ਵਾਲੇ, ਪਤੀ ਵਾਲੇ ਹੁਣ ਜਿਹੜੀਆਂ ਬੁੱਧੀਆਂ ਜਿਹਨਾਂ ਨੂੰ ਸੱਚ ਦਾ ਗਿਆਨ ਹੈ, ਉਹ ਹੁਕਮ ਅਨੁਸਾਰ ਚੱਲਦੀਆਂ ਹਨ ਤੇ ਇਸ ਕਰਕੇ ਉਹਨਾਂ ਨੂੰ ਪਤਵੰਤੇ ਕਿਹਾ ਗਿਆ ਹੈ। ਤੇ ਜਿਹੜੇ ਪ੍ਰਭ ਨੂੰ ਸਿਮਰਦੇ ਹਨ, ਉਹ ਹੀ ਜਿਹੜੇ ਜਨ ਪ੍ਰਵਾਨ ਹੁੰਦੇ ਹਨ, ਕਿਉਂਕਿ ਉਹਨਾਂ ਨੇ ਸੱਚ ਨੂੰ ਜਾਣਿਆ ਹੁੰਦਾ ਹੈ। ਤੇ ਉਹੋ ਹੀ ਜਿਹੜੇ ਪੁਰਖ ਹੁੰਦੇ ਹਨ, ਜਿਹੜੇ ਪ੍ਰਭ ਨੂੰ ਸਿਮਰਦੇ ਹਨ, ਹੁਕਮ ਅਨੁਸਾਰ ਚੱਲਦੇ ਹਨ, ਉਹੀ ਪ੍ਰਧਾਨ ਪੁਰਖ ਹੁੰਦੇ ਹਨ, ਭਾਵ ਸੰਸਾਰ ਨੂੰ ਅੱਗੇ ਤੋਂ ਅੱਗੇ ਗਿਆਨ ਦੇਣ ਵਾਲੇ ਹੁੰਦੇ ਹਨ, ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਧਨ ਹੁੰਦਾ ਹੈ। Prabh Ko Simire Se ਬੇਮੁਹਤਾਜੇ, Prabh Ko Simire Se ਸਰਬ ਕੇ ਰਾਜੇ, Prabh Ko Simire Se ਸੁਖਵਾਸੀ, Prabh Ko Simire ਸਦਾ ਅਬਿਨਾਸੀ, ਸਿਮਰਨ ਤੇ ਲਾਗੇ ਜਿਨ ਆਪ ਦਿਆਲਾ, ਨਾਨਕ ਜਨ ਕੀ ਮੰਗੇ ਰਵਾਲਾ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਪ੍ਰਭ ਨੂੰ ਸਿਮਰਦੇ ਹਨ ਜਾਂ ਹੁਕਮ ਅਨੁਸਾਰ ਚੱਲਦੇ ਹੁੰਦੇ ਹਨ, ਉਹ ਕਿਸੇ ਦੇ ਮੁਹਤਾਜ ਨਹੀਂ ਹੁੰਦੇ ਹਨ, ਉਹ ਕਿਸੇ ਦੇ ਅੱਗੇ ਆਪਣਾ ਹੱਥ ਨਹੀਂ ਅੱਡਦੇ, ਉਹ ਹੁਕਮ ਅਨੁਸਾਰ ਹੀ ਹੁੰਦੇ ਹਨ ਤੇ ਉਹਨਾਂ ਨੂੰ ਹੁਕਮ ਵਿੱਚ ਭਰੋਸਾ ਹੁੰਦਾ ਹੈ ਤੇ ਜੋ ਪਰਮੇਸ਼ਰ ਕਰਦਾ ਹੈ ਉਹ ਸੰਸਾਰ ਚੱਲਦੇ ਹਨ। ਵੱਖਰੇ ਵੱਖਰੇ ਦੁਆਰਿਆਂ 'ਤੇ ਮੰਗਦੇ ਨਹੀਂ ਫਿਰਦੇ, ਕੋਈ ਦੇਵਤਿਆਂ ਤੋਂ ਮੰਗਦਾ, ਕੋਈ ਦੇਵੀਆਂ ਤੋਂ ਮੰਗਦਾ ਹੈ ਤੇ ਕੋਈ ਹੋਰ ਕਿਸੇ ਤੋਂ ਮੰਗਦਾ ਹੈ। ਇਸ ਤਰ੍ਹਾਂ ਉਹ ਦਰ ਦਰ 'ਤੇ ਮੰਗਦੇ ਨਹੀਂ ਫਿਰਦੇ। ਇਸ ਤਰ੍ਹਾਂ ਉਹ ਸੰਸਾਰ ਦੇ ਜਿਹੜੇ ਰਾਜਿਆਂ ਦੇ ਵੀ ਉਹ ਰਾਜੇ ਹੁੰਦੇ ਹਨ। ਹੁਣ ਜਿਹੜੇ ਹਰ ਨੂੰ ਜਾਣ ਲੈਂਦੇ ਹਨ, ਉਹ ਹਰ ਹੀ ਹੋ ਜਾਂਦੇ ਹਨ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨੁਖ ਦੇਹਾ। ਜਿਹੜਾ ਹਰ ਕਾ ਸੇਵਕ ਉਹ ਹਰ ਵਰਗਾ ਹੀ ਹੋ ਜਾਂਦਾ ਹੈ। ਇਸ ਤਰ੍ਹਾਂ ਉਹ ਸੰਸਾਰ ਵਿੱਚ ਉਹਨਾਂ ਨੂੰ ਆਤਮ ਗਿਆਨ ਹੋਣ ਕਰਕੇ, ਉਹਨਾਂ ਨੂੰ ਬ੍ਰਹਮ ਗਿਆਨ ਹੋਣ ਕਰਕੇ, ਉਹਨਾਂ ਨੂੰ ਸੱਚ ਦਾ ਗਿਆਨ ਹੋਣ ਕਰਕੇ ਉਹ ਸਾਰਿਆਂ ਦੇ ਰਾਜਿਆਂ ਤੋਂ ਉੱਪਰ, ਰਾਜੇ ਹਨ। ਪ੍ਰਭ ਕੋ ਸਿਮਰੇ ਸੇ ਸੁਖਵਾਸੀ, ਪ੍ਰਭ ਕੋ ਸਿਮਰੇ ਸਦਾ ਅਬਿਨਾਸੀ, ਸਿਮਰਨ ਤੇ ਲਾਗੇ ਜਿਨ ਆਪ ਦਿਆਲਾ, ਨਾਨਕ ਜਨ ਮੰਗੇ ਰਵਾਲਾ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜੇ ਪ੍ਰਭ ਦੇ ਹੁਕਮ ਅਨੁਸਾਰ ਚੱਲਦੇ ਹਨ, ਉਹ ਸਦਾ ਸੁੱਖ ਵਸਦੇ ਹਨ। ਸੁੱਖ ਕਿਸ ਤਰ੍ਹਾਂ ਵਸਦੇ ਹਨ? ਕਿਉਂਕਿ ਉਹਨਾਂ ਨੇ ਮਾਨ ਅਪਮਾਨ, ਦੁੱਖ ਸੁੱਖ, ਲਾਭ ਹਾਨੀ ਨੂੰ ਬਰਾਬਰ ਮੰਨਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੁਛ ਹੁਕਮ ਅਨੁਸਾਰ ਹੁੰਦਾ ਹੈ। ਇਸ ਤਰ੍ਹਾਂ ਉਹ ਸੁੱਖ ਵਸਦੇ ਹਨ। ਪ੍ਰਭ ਨੂੰ ਜਿਹੜੇ ਸਿਮਰਦੇ ਹਨ, ਹੁਕਮ ਅਨੁਸਾਰ ਚੱਲਦੇ ਹਨ, ਉਹ ਸਦਾ ਅਬਿਨਾਸੀ ਹੁੰਦੇ। ਸਦਾ ਅਬਿਨਾਸੀ ਇਸ ਤਰ੍ਹਾਂ ਹੁੰਦੇ ਹਨ ਕਿਉਂਕਿ ਉਹਨਾਂ ਨੂੰ ਸੱਚ ਦਾ ਗਿਆਨ ਹੁੰਦਾ ਹੈ। ਇਸ ਕਰਕੇ ਸੱਚ ਦਾ ਗਿਆਨ ਹੋਣ ਕਰਕੇ ਉਸ ਗਿਆਨ ਦਾ ਨਾਸ ਨਹੀਂ ਹੁੰਦਾ। ਇਸ ਤਰ੍ਹਾਂ ਉਹ ਸਦਾ ਲਈ ਅਬਿਨਾਸੀ ਹੋ ਜਾਂਦੇ ਹਨ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜਿਨ੍ਹਾਂ ਤੇ ਪਰਮੇਸ਼ਰ ਨੇ ਕਿਰਪਾ ਕੀਤੀ ਹੈ, ਜਿਹੜੇ ਉਹ ਸਿਮਰਨ ਵਿੱਚ ਲੱਗੇ ਹੋਏ ਹਨ, ਨਾਨਕ ਜੀ ਕਹਿੰਦੇ ਹਨ ਅਸੀਂ ਇਹੋ ਜਿਹੇ ਜਨਾਂ ਦੀ ਜਿਹੜੀ ਪੁਨੀਤ ਧੂੜੀ ਮੰਗਦੇ ਹਾਂ, ਉਹਨਾਂ ਦੀ ਰਵਾਲ ਮੰਗਦੇ ਹਾਂ। ਉਹਨਾਂ ਨੇ ਜਿਹੜਾ ਗਿਆਨ gurbani ਵਿੱਚ ਉਪਦੇਸ਼ ਰੂਪ ਵਿੱਚ ਸਾਨੂੰ ਦਿੱਤਾ ਹੈ, ਅਸੀਂ ਉਸ ਗਿਆਨ ਦੀ ਸੋਝੀ ਮੰਗਦੇ ਹਾਂ। ਪ੍ਰਭ ਕੋ ਸਿਮਰੇ ਸੇ ਪਰ ਉਪਕਾਰੀ, ਪ੍ਰਭ ਕੋ ਸਿਮਰੈ ਤਿਨ ਸਦ ਬਲਿਹਾਰੀ, ਪ੍ਰਭ ਕੋ ਸਿਮਰੈ ਸੇ ਮੁਖ ਸੁਹਾਵੇ, ਪ੍ਰਭ ਕੋ ਸਿਮਰੈ ਤਿਨ ਸੂਖ ਬਿਹਾਵੈ, ਪ੍ਰਭ ਕੋ ਸਿਮਰੈ ਤਿਨ ਆਤਮ ਜੀਤਾ, ਪ੍ਰਭ ਕੋ ਸਿਮਰੈ ਤਿਨ ਨਿਰਮਲ ਰੀਤਾ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਪ੍ਰਭ ਹੈਗਾ ਆਪਣੀ ਅੰਤਰਾਤਮਾ ਦੀ ਆਵਾਜ਼ ਅਨੁਸਾਰ ਚੱਲਦੇ ਹਨ ਜਾਂ ਜਿਹੜੇ ਹੁਕਮ ਅਨੁਸਾਰ ਚੱਲਦੇ ਹਨ, ਉਹ ਪਰਉਪਕਾਰੀ ਹੁੰਦੇ ਹਨ। ਬ੍ਰਹਮ ਗਿਆਨੀ ਪਰਉਪਕਾਰ ਉਮਾਹਾ, ਜਿਹੜਾ ਬ੍ਰਹਮ ਗਿਆਨੀ, ਜਿਹਨੂੰ ਬ੍ਰਹਮ ਦਾ ਗਿਆਨ ਹੁੰਦਾ, ਜਿਹਨੂੰ ਸੱਚ ਦਾ ਗਿਆਨ ਹੁੰਦਾ, ਉਹ ਪਰਉਪਕਾਰੀ ਹੁੰਦੇ ਹਨ, ਦੂਸਰਿਆਂ ਦੇ ਵੀ ਗਿਆਨ ਵਿੱਚ ਵਾਧਾ ਕਰਨ ਵਾਲੇ ਹੁੰਦੇ ਹਨ। ਤੇ ਇਸ ਕਰਕੇ ਜਿਹੜੇ ਪ੍ਰਭ ਦੇ ਅਨੁਸਾਰ ਚੱਲਦੇ ਹਨ, ਤਿਨ ਸਦ ਬਲਿਹਾਰੀ, ਕਿ ਅਸੀਂ ਉਹਨਾਂ ਤੋਂ ਸਦਾ ਹੀ ਬਲਿਹਾਰ ਜਾਂਦੇ ਹਾਂ। ਪ੍ਰਭ ਕੋ ਸਿਮਰੈ ਸੇ ਮੁਖ ਸੁਹਾਵੈ, ਪ੍ਰਭ ਕੋ ਸਿਮਰੈ ਤਿਨ ਸੂਖ ਬਿਹਾਵੈ। ਜਿਹੜਾ ਪ੍ਰਭ ਦਾ ਜਿਹੜੇ ਪ੍ਰਭ ਦਾ ਹੁਕਮ ਅਨੁਸਾਰ ਚੱਲਦੇ ਹਨ ਜਾਂ ਪ੍ਰਭ ਨੂੰ ਚੇਤੇ ਕਰਦੇ ਹਨ ਜਾਂ ਪ੍ਰਭ ਦੇ ਗਿਆਨ ਨੂੰ ਜਿਹੜੇ ਸਮਝਦੇ ਹਨ, ਉਹਨਾਂ ਦੇ ਮੁਖ ਸੁਹਾਵੇ, ਸੁਹਾਵੇ ਮੁਖ ਹੋ ਜਾਂਦੇ ਹਨ। ਸੁਹਾਵੇ ਮੁਖ ਇਸ ਕਰਕੇ ਹੁੰਦੇ ਹਨ ਕਿਉਂਕਿ ਉਹਨਾਂ ਦੇ ਮੂੰਹ ਵਿੱਚੋਂ ਸੱਚ ਨਿਕਲਦਾ ਹੈ। ਤਰ੍ਹਾਂ ਜਿਹੜੇ ਪ੍ਰਭ ਦਾ ਸਿਮਰਨ ਕਰਦੇ ਹਨ, ਪ੍ਰਭ ਵਿੱਚ ਧਿਆਨ ਰੱਖਦੇ ਹਨ, ਤਿਨ ਸੂਖ ਬਿਹਾਵੈ, ਉਹ ਸੁੱਖ ਵਿੱਚ ਉਹਨਾਂ ਦਾ ਜਿਹੜਾ ਨਿਰਵਾਹ ਹੁੰਦਾ ਹੈ, ਉਹ ਸੁੱਖ ਵਿੱਚ ਹੀ ਆਪਣਾ ਜੀਵਨ ਬਤੀਤ ਕਰਦੇ ਹਨ। ਚਿੰਤਾ ਤਾਂ ਕੀ ਕੀਜੈ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਸੰਸਾਰ ਵਿੱਚ ਕੋਈ ਵੀ ਅਨਹੋਣੀ ਨਹੀਂ ਹੁੰਦੀ, ਜੋ ਹੁਕਮ ਨੂੰ ਭਾਉਂਦਾ ਉਹੀ ਹੁੰਦਾ ਹੈ। ਇਸ ਤਰ੍ਹਾਂ ਉਹ ਸੁੱਖ ਨਾਲ ਵਸਦੇ ਹਨ, ਉਹਦੇ ਪਰਮੇਸ਼ਰ ਦੇ ਭਾਣੇ ਵਿੱਚ ਚੱਲਦੇ ਹਨ। ਪ੍ਰਭ ਕੋ ਸਿਮਰੈ ਤਿਨ ਆਤਮ ਜੀਤਾ, ਪ੍ਰਭ ਕੋ ਸਿਮਰੈ ਤਿਨ ਨਿਰਮਲ ਰੀਤਾ। ਜਿਹੜੇ ਪ੍ਰਭ ਦੇ ਸਿਮਰਨ ਵਿੱਚ ਲੱਗੇ ਹਨ ਜਾਂ ਪ੍ਰਭ ਨੂੰ ਸਮਝ ਰਹੇ ਹਨ, ਜਿਹੜੇ ਪ੍ਰਭ ਦੇ ਹੁਕਮ ਅਨੁਸਾਰ ਚੱਲਦੇ ਹਨ, ਉਹ ਆਤਮ ਨੂੰ ਜਿੱਤ ਲੈਂਦੇ ਹਨ। ਮਨ ਜੀਤੇ ਜਗ ਜੀਤ। ਮਨ ਨੂੰ ਜਿੱਤਣ ਦਾ ਮਤਲਬ ਹੈ ਸੰਸਾਰ ਨੂੰ ਜਿੱਤਣਾ, ਹੋਰ ਕੋਈ ਸੰਸਾਰ ਨੂੰ ਨਹੀਂ ਜਿੱਤਣਾ, ਆਪਣੇ ਮਨ ਨੂੰ ਹੀ ਸ਼ੁੱਧ ਕਰਨਾ ਹੈਗਾ। ਇਸ ਤਰ੍ਹਾਂ ਜਿਹੜੇ ਆਪਣੇ ਆਤਮ ਨੂੰ ਜਿੱਤ ਲੈਂਦੇ ਹਨ, ਆਤਮ ਦਾ ਮਤਲਬ ਵੀ ਮਨ ਹੀ ਹੁੰਦਾ ਹੈਗਾ ਜਾਂ ਸੁਰਤ ਕਹਿ ਲਓ। ਜਿਹੜੇ ਆਪਣੇ ਆਤਮ ਨੂੰ ਜਿੱਤ ਲੈਂਦੇ ਹਨ, ਉਹਨਾਂ ਦੀ ਫਿਰ ਜਿਹੜੀ ਰੀਤ ਹੁੰਦੀ ਆ ਉਹਨਾਂ ਦਾ ਜਿਹੜਾ ਵਰਤ ਵਤੀਰਾ ਹੁੰਦਾ ਹੈ ਉਹ ਫਿਰ ਨਿਰਮਲ ਹੁੰਦਾ ਹੈਗਾ। ਨਿਰਮਲ ਕਿਸ ਤਰ੍ਹਾਂ ਹੁੰਦਾ? ਕਿਉਂਕਿ ਉਹ ਸੱਚ ਦੀ ਗੱਲ ਕਰਦੇ ਹਨ, ਜੋ ਵੀ ਗੱਲ ਕਰਦੇ ਹਨ ਮੈਲ ਰਹਿਤ ਮਾਇਆ ਦੀਆਂ ਗੱਲਾਂ ਨਹੀਂ ਕਰਦੇ, ਉਹ ਨਿਰਾਕਾਰ ਦੀ ਗੱਲ ਕਰਦੇ ਹਨ, ਪੱਕੀ ਬਾਣੀ ਦੀ ਗੱਲ ਕਰਦੇ ਹਨ। ਇਸ ਤਰ੍ਹਾਂ ਉਹਨਾਂ ਦੀ ਜਿਹੜੀ ਰੀਤ ਉਹ ਨਿਰਮਲ ਹੁੰਦੀ ਹੈ। ਪ੍ਰਭ ਕੋ ਸਿਮਰੈ ਤਿਨ ਅੰਧ ਘਨੇਰੇ, ਪ੍ਰਭ ਕੋ ਸਿਮਰੈ ਬਸੇ ਹਰਿ ਨੇਰੇ, ਸੰਤ ਕਿਰਪਾ ਤੇ ਅਨਦਿਨ ਜਾਗ, ਨਾਨਕ ਸਿਮਰਨ ਪੂਰੇ ਭਾਗ। ਜਿਹੜੇ ਪ੍ਰਭ ਦਾ ਸਿਮਰਨ ਕਰਦੇ ਹਨ ਉਹਨਾਂ ਨੂੰ ਆਨੰਦ ਘਨੇਰੇ ਹੁੰਦੇ ਹਨ, ਉਹਨਾਂ ਨੂੰ ਆਨੰਦ ਬਹੁਤ ਜ਼ਿਆਦਾ ਆਨੰਦ ਮਿਲਦਾ ਹੈ, ਸੁੱਖ ਸ਼ਾਂਤੀ ਮਿਲਦੀ ਹੈ, ਭਾਵ ਸ਼ਾਂਤ ਰਹਿੰਦੇ ਹਨ, ਸਹਿਜ ਅਵਸਥਾ ਵਿੱਚ ਰਹਿੰਦੇ ਹਨ। ਅਤੇ ਇਸ ਤਰ੍ਹਾਂ ਹਰ ਜਿਹੜਾ ਹੈਗਾ, ਜਿਹੜਾ ਹੁਕਮ ਹੈਗਾ ਉਹਨਾਂ ਦੇ ਨੇੜੇ ਹੈ, ਕਿਉਂਕਿ ਜਿਹੜੇ ਹੁਕਮ ਨੂੰ ਜਾਣਦੇ ਹਨ, ਹੁਕਮ ਨੂੰ ਸਮਝਦੇ ਹਨ, ਹੁਕਮ ਅਨੁਸਾਰ ਚੱਲਦੇ ਹਨ, ਉਹਨਾਂ ਦੇ ਅਨੁਸਾਰ ਉਹਨਾਂ ਦੇ ਲਈ ਜਿਹੜਾ ਹੁਕਮ ਉਹਨਾਂ ਦੇ ਨੇੜੇ ਹੈਗਾ। ਅਤੇ ਜਿਹੜਾ ਆਤਮਾ ਦੇ ਵਿੱਚ ਬੋਲ ਰਿਹਾ ਹੈਗਾ, ਮਨ ਮੈਂ ਆਪ ਮਨ ਆਪਣੇ ਮਾਹੇ, ਉਹ ਸੱਚ ਸਰੂਪ ਹੀ, ਉਹ ਸੱਚ ਹੀ ਹੈਗਾ, ਪਰ ਸਿਰਫ ਆਪਾਂ ਨੂੰ ਭਰਮ ਦੇ ਕਰਕੇ, ਹੰਕਾਰ ਦੇ ਕਰਕੇ ਲੱਗਦਾ ਕਿ ਉਹ ਦੂਰ ਹੈ, ਪਰ ਉਹ ਦੂਰ ਨਹੀਂ ਹੈ, ਅਸਲ ਵਿੱਚ ਬੋਲਣ ਵਾਲਾ ਉਹੀ ਹੈਗਾ। ਇਸ ਤਰ੍ਹਾਂ ਉਹ ਹਰ ਨੂੰ ਆਪਣੇ ਨੇੜੇ ਸਮਝਦੇ, ਹਰ ਨੂੰ ਨੇੜੇ ਕਿ ਉਹ ਹਰ ਦਾ ਹੀ ਆਪਣੇ ਆਪ ਨੂੰ ਉਹਨਾਂ ਨੂੰ ਗਿਆਨ ਹੁੰਦਾ ਕਿ ਉਹ ਹਰ ਦਾ ਹੀ ਰੂਪ ਹੈ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਕਿਉਂਕਿ ਜਿਹੜਾ ਹਰ ਦਾ ਧਿਆਨ ਹੀ ਹੈਗਾ ਉਹ ਜਿਹੜਾ ਤ੍ਰਿਕੁਟੀ ਵਿੱਚ ਜਾ ਕੇ ਸੰਸਾਰ ਨਾਲ ਜੁੜਦਾ ਹੈਗਾ ਅਤੇ ਵਾਜਾ ਵੱਜ ਰਿਹਾ ਹੈਗਾ, ਬੋਲ ਕੇ ਅੱਗੇ ਪ੍ਰਗਟ ਕਰਦਾ ਹੈਗਾ। ਸੰਤ ਕਿਰਪਾ ਤੇ ਅਨਦਿਨ ਜਾਗ, ਨਾਨਕ ਸਿਮਰਨ ਪੂਰੇ ਭਾਗ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਇਹ ਸਿਮਰਨ ਕਰਦੇ ਹਨ, ਸੱਚ ਨੂੰ ਸਮਝਦੇ ਹਨ, ਆਪਣੀ ਅੰਤਰਾਤਮਾ ਦੀ ਆਵਾਜ਼ ਅਨੁਸਾਰ ਚੱਲਦੇ ਹਨ, ਉਹਨਾਂ ਦੇ ਪੂਰੇ ਭਾਗ ਹੋ ਜਾਂਦੇ ਹਨ। ਸੰਤ ਕਿਰਪਾ ਤੇ ਅਨਦਿਨ ਜਾਗ, ਫਿਰ ਉਹਨਾਂ 'ਤੇ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ। ਪਹਿਲਾਂ ਤਾਂ ਆਪਣੇ ਕਿਰਪਾ ਕਰੇ ਜਿਸ ਆਪਣੀ, ਗੁਰ ਕਾ ਸ਼ਬਦ ਕਮਾਏ, ਕਹੇ ਨਾਨਕ ਸੁਣੋ ਜਨੋ ਇਤ ਸੰਜਮ ਦੁਖ ਜਾਏ। ਜਿਹੜਾ ਹੰਕਾਰ ਦਾ ਦੁੱਖ ਹੈਗਾ ਉਹ ਆਪਣੀ ਕਿਰਪਾ ਆਪਣੇ 'ਤੇ ਇਹ ਵੀ ਕਰਨੀ ਹੈ ਕਿ ਆਪਾਂ ਜਿਹੜਾ ਹੁਕਮ ਅਨੁਸਾਰ ਚੱਲਣਾ ਹੈ, ਅਤੇ ਜਿਹੜਾ ਹੁਕਮ ਅਨੁਸਾਰ ਚੱਲੂਗਾ ਉਹਦਾ ਜਿਹੜਾ ਗਿਆਨ ਹੈਗਾ, ਜਿਹੜਾ ਉਹਦਾ ਸੁਭਾਅ ਹੈਗਾ, ਉਹਦਾ ਫਿਰ ਹੁਕਮ ਅਨੁਸਾਰ ਹੀ ਸੁਭਾਅ ਹੋ ਜਾਂਦਾ ਹੈ। ਅਤੇ ਇਸ ਤਰ੍ਹਾਂ ਉਹ ਗਿਆਨ ਦੀ ਕਿਰਪਾ ਨਾਲ ਉਹਦੇ ਜਿਹੜਾ ਉਹ ਦਿਨ ਰਾਤ ਫਿਰ ਜਾਗਦਾ ਰਹਿੰਦਾ ਹੈਗਾ, ਅਨਦਿਨ ਜਾਗ ਹੁਕਮ ਅਨੁਸਾਰ ਚੱਲਦਾ ਹੈ ਫਿਰ ਉਹ। ਅਤੇ ਇਸ ਤਰ੍ਹਾਂ ਸਿਮਰਨ ਵਿੱਚ ਜਿਹੜੇ ਜੁੜਦੇ ਹਨ ਉਹਨਾਂ ਦੇ ਜਿਹੜੇ ਭਾਗ ਪੂਰੇ ਭਾਗ ਹੋ ਜਾਂਦੇ ਹਨ, ਕਿਉਂਕਿ ਜਿੰਨਾ ਚਿਰ ਆਪਣੇ ਅੰਦਰ ਸੱਚ ਦਾ ਗਿਆਨ ਨਹੀਂ ਹੈ, ਆਪਾਂ ਨੂੰ ਆਤਮ ਗਿਆਨ ਨਹੀਂ ਹੈ, ਆਪਣੇ ਪੂਰੇ ਭਾਗ ਨਹੀਂ ਹੈਗੇ, ਆਪਾਂ ਵੱਡੇ ਭਾਗਾਂ ਵਾਲੇ ਨਹੀਂ ਹਾਂ। ਵੱਡੇ ਭਾਗਾਂ ਵਾਲੇ ਜਿਹੜੇ ਹੋ ਜਾਂਦੇ ਹਨ ਉਹਨਾਂ ਨੂੰ, ਜਿਨ੍ਹਾਂ ਨੂੰ ਆਤਮ ਗਿਆਨ ਹੁੰਦਾ, ਉਹਨਾਂ ਦੇ ਵੱਡੇ ਭਾਗ। ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬੂ ਨਾ ਝੂਰੇ, ਪ੍ਰਭ ਕੈ ਸਿਮਰਨ ਹਰ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿਜ ਸਮਾਨੀ। ਜਿਹੜੇ ਪ੍ਰਭ ਦਾ ਸਿਮਰਨ ਕਰ ਲੈਂਦੇ ਹਨ, ਜਿਹੜੇ ਪ੍ਰਭ ਨੂੰ ਜਾਣ ਲੈਂਦੇ ਹਨ, ਸਮਝ ਲੈਂਦੇ ਹਨ, ਉਹਨਾਂ ਦੇ ਜਿਹੜੇ ਕਾਰਜ ਪੂਰੇ ਆ ਹੋ ਜਾਂਦੇ ਹਨ। ਕਿਉਂਕਿ ਜਿਸ ਕਾਜ ਲਈ ਆਪਾਂ ਆਏ ਹਾਂ, ਉਹ ਕਾਜ ਜਿਹਨਾਂ ਦਾ ਪੂਰਾ ਹੋ ਗਿਆ ਹੈ, ਉਹਨਾਂ ਦੇ ਕਾਰਜ ਪੂਰੇ ਹੋ ਗਏ ਹਨ। ਅਤੇ ਉਹ ਫਿਰ ਕਦੇ ਵੀ ਝੂਰਦੇ ਨਹੀਂ ਹੈ। ਝੋਰਾ ਤਾਂ ਆਪਾਂ ਨੂੰ ਤਾਂ ਲੱਗਦਾ ਹੈ ਜਿੰਨਾ ਚਿਰ ਆਪਣੇ ਅੰਦਰ ਗਿਆਨ ਦੀ ਕਮੀ ਹੈ, ਜਿੰਨਾ ਚਿਰ ਆਪਾਂ ਆਪਣੇ ਆਪ ਨੂੰ ਜਾਣਿਆ ਨਹੀਂ ਹੈ, ਸੰਸਾਰ ਨਾਲ ਜੁੜੇ ਹਾਂ, ਚਿੰਤਾਵਾਂ ਵਿੱਚ ਫਸੇ ਰਹਿੰਦੇ ਹਾਂ, ਉਨੀ ਦੇਰ ਆਪਾਂ ਨੂੰ ਝੋਰਾ ਹੈ। ਅਤੇ ਜਿਹੜੇ ਪ੍ਰਭ ਦਾ ਸਿਮਰਨ ਕਰ ਲੈਂਦੇ ਹਨ, ਉਹਨਾਂ ਦੀ ਜਿਹੜੀ ਬਾਣੀ ਹੈ, ਪ੍ਰਭ ਕੇ ਸਿਮਰਨ ਹਰ ਗੁਣ ਬਾਣੀ, ਉਹਨਾਂ ਦੀ ਜਿਹੜੀ ਬਾਣੀ ਹੈ, ਉਹਨਾਂ ਦੀ ਜਿਹੜੀ ਬੋਲੀ ਹੈ, ਉਹਦੇ ਵਿੱਚੋਂ ਹਰ ਦੇ ਗੁਣਾਂ ਦੀ ਸੁਗੰਧੀ ਆਉਂਦੀ ਹੈ, ਉਹ ਹਰ ਦੇ ਗੁਣਾਂ ਦੀ ਵਖਾਨ ਕਰਦੇ ਹਨ। ਪ੍ਰਭ ਦਾ ਸਿਮਰਨ ਕਰਨ ਵਾਲੇ ਉਹ ਸਹਿਜ ਅਵਸਥਾ ਪ੍ਰਾਪਤ ਕਰ ਲੈਂਦੇ ਹਨ, ਜਾਗਰਤ ਅਵਸਥਾ ਪ੍ਰਾਪਤ ਕਰ ਲੈਂਦੇ ਹਨ। ਪ੍ਰਭ ਕੈ ਸਿਮਰਨ ਨਿਸ਼ਚਲ ਆਸਨ, ਪ੍ਰਭ ਕੈ ਸਿਮਰਨ ਕਮਲ ਬਿਗਾਸਨ, ਪ੍ਰਭ ਕੈ ਸਿਮਰਨ ਅਨਹਦ ਝਨਕਾਰ, ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ, ਸਿਮਰੇ ਸੇ ਜਨ ਜਿਨ ਕੋ ਪ੍ਰਭ ਮਇਆ, ਨਾਨਕ ਤਿਨ ਜਨ ਸਰਣੀ ਪਿਆ। ਜਿਹੜੇ ਪ੍ਰਭ ਦਾ ਸਿਮਰਨ ਕਰ ਲੈਂਦੇ ਹਨ, ਉਹਨਾਂ ਦਾ ਜਿਹੜਾ ਆਸਣ ਹੈਗਾ ਅਡੋਲ ਹੋ ਜਾਂਦਾ, ਜਿਹੜਾ ਚਲਾਇਮਾਨ, ਉਹਨਾਂ ਦਾ ਮਨ ਜਿਹੜਾ ਉਹ ਟਿਕ ਜਾਂਦਾ ਹੈ, ਚਲਾਇਮਾਨ ਨਹੀਂ ਰਹਿੰਦਾ। ਇਸ ਤਰ੍ਹਾਂ ਪ੍ਰਭ ਦੇ ਸਿਮਰਨ ਜਿਹੜਾ ਕਰ ਲੈਂਦੇ ਹਨ, ਉਹਨਾਂ ਦਾ ਜਿਹੜਾ ਕਮਲ ਵਿਗਾਸਨ, ਨਾਨਕ ਭਗਤਾਂ ਸਦਾ ਵਿਗਾਸ, ਜਿਹੜੇ ਭਗਤ ਹੋ ਜਾਂਦੇ ਹਨ, ਜਿਹੜੇ ਹੁਕਮ ਅਨੁਸਾਰੀ ਹੋ ਜਾਂਦੇ ਹਨ, ਉਹਨਾਂ ਦਾ ਜਿਹੜਾ ਕਮਲ ਆ, ਹਿਰਦਾ ਕਮਲ, ਉਹ ਖਿੜ ਜਾਂਦਾ ਹੈ, ਉਹਨਾਂ ਦੇ ਹਿਰਦੇ ਵਿੱਚ ਵਿਗਾਸ ਹੋ ਜਾਂਦਾ ਹੈ। ਪ੍ਰਭ ਕੇ ਸਿਮਰਨ ਅਨਹਦ ਝੁਨਕਾਰ, ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ। ਜਿਹੜੇ ਪ੍ਰਭ ਦਾ ਸਿਮਰਨ ਕਰ ਲੈਂਦੇ ਹਨ, ਉਹਨਾਂ ਦੇ ਅੰਦਰ ਅਨਹਦ ਬਾਣੀ ਪ੍ਰਗਟ ਹੋ ਜਾਂਦੀ ਹੈ, ਧੁਰ ਕੀ ਬਾਣੀ ਪ੍ਰਗਟ ਹੋ ਜਾਂਦੀ ਹੈ, ਝੁਨਕਾਰ ਉਹਦੀ ਝੁਨਕਾਰ ਨੂੰ ਉਹ ਸੁਣਦੇ ਹਨ। ਇਸ ਤਰ੍ਹਾਂ ਜਿਹੜਾ ਪ੍ਰਭ ਦਾ ਸਿਮਰਨ ਕਰ ਲੈਂਦੇ ਹਨ ਜਾਂ ਪ੍ਰਭ ਦਾ ਸਿਮਰਨ ਵਿੱਚ ਲੱਗ ਜਾਂਦੇ ਹਨ, ਉਹਨਾਂ ਦਾ ਅੰਤ ਨਾ ਪਾਰਾਵਾਰ, ਅੰਤ ਕੋਈ ਪਾ ਨਹੀਂ ਸਕਦਾ, ਉਹਨਾਂ ਨੂੰ ਕੋਈ ਸਮਝ ਨਹੀਂ ਸਕਦਾ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ, ਜਿਹੜਾ ਬ੍ਰਹਮ ਗਿਆਨੀ ਹੁੰਦਾ ਉਹਦੀ ਗਤੀ ਜਿਹਨੂੰ ਬ੍ਰਹਮ ਦਾ ਗਿਆਨ ਹੁੰਦਾ ਉਹ ਹੀ ਜਾਣਦਾ ਹੈ। ਸਿਮਰੇ ਸੇ ਜਨ ਜਿਨ ਕੋ ਪ੍ਰਭ ਮਾਇਆ, ਨਾਨਕ ਤਿਨ ਜਨ ਸਰਣੀ ਪਿਆ। ਨਾਨਕ ਜੀ ਕਹਿੰਦੇ ਹਨ, ਸਿਮਰੇ ਸੇ ਜਨ ਜਿਨ ਕੋ ਪ੍ਰਭ ਮਾਇਆ, ਜਿਨ੍ਹਾਂ ਤੇ ਪ੍ਰਭ ਦੀ ਕਿਰਪਾ ਹੁੰਦੀ, ਪਰਮੇਸ਼ਰ ਦੀ ਕਿਰਪਾ ਹੁੰਦੀ ਹੈ, ਉਹ ਜਨ ਜਿਹੜੇ ਹੈਗੇ ਆ ਪ੍ਰਭ ਦਾ ਸਿਮਰਨ ਕਰਦੇ ਨੇ, ਆਪਣੇ ਆਤਮ ਦਾ ਸਿਮਰਨ ਕਰਦੇ ਨੇ, ਆਤਮ ਧਿਆਨੀ ਹੁੰਦੇ ਹਨ, ਆਪਣੇ ਮੂਲ ਨੂੰ ਜਾਣਦੇ ਹੁੰਦੇ ਹਨ ਜਾਂ ਜਾਣ ਲੈਂਦੇ ਹਨ। ਉਹਨਾਂ ਦੀ ਸ਼ਰਨ ਵਿੱਚ ਜਾਣਾ ਚਾਹੀਦਾ ਹੈ। ਅਤੇ ਸਾਨੂੰ ਇਹੋ ਉਪਦੇਸ਼ ਕਰ ਰਹੇ ਹਨ ਸਤਿਗੁਰੂ ਜੀ ਕਿ ਸਾਨੂੰ ਜਿਹੜੇ ਇਹੋ ਜਿਹੇ ਜਨ ਹੁੰਦੇ ਹਨ ਉਹਨਾਂ ਦੀ ਸ਼ਰਨ ਪੈਣਾ ਚਾਹੀਦਾ ਹੈ। ਹੁਣ ਸ਼ਰਨ ਆਪਾਂ ਕਿਹਦੀ ਪੈਣਾ ਹੈਗਾ? ਹੁਣ ਜਿਹੜਾ gurbani ਵਿੱਚ ਉਪਦੇਸ਼ ਆਪਾਂ ਨੂੰ ਮਿਲਿਆ ਹੈ ਉਹਨੂੰ ਸੁਣਨਾ, ਉਹਨੂੰ ਸਮਝਣਾ ਹੈਗਾ, ਉਹਦੇ ਅਨੁਸਾਰ ਚੱਲਣਾ ਹੈਗਾ। ਅਤੇ ਜੇ ਉਹਦੇ ਅਨੁਸਾਰ ਚੱਲ ਰਹੇ ਹਾਂ ਤਾਂ ਆਪਾਂ ਉਹਦੀ ਸ਼ਰਨ ਵਿੱਚ ਹਾਂ, ਪਰ ਜੇ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਦੇ ਹਾਂ ਤਾਂ ਉਹ ਉਹ ਆਪਾਂ ਉਹਦਾ ਵਿਰੋਧ ਕਰ ਰਹੇ ਹਾਂ। ਜੇ ਆਪਾਂ gurbani ਦੀ gurbani ਨੂੰ ਪੜ੍ਹ ਰਹੇ ਹਾਂ ਪਰ ਸਮਝ ਨਹੀਂ ਰਹੇ ਹੈਗੇ ਤਾਂ ਆਪਾਂ ਉਹਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਆਪਾਂ ਸਮਝਣਾ ਚਾਹੁੰਦੇ ਹੀ ਨਹੀਂ ਹੈਗੇ। ਅਤੇ ਜਿਹੜਾ ਸਮਝੇਗਾ ਤਾਂ ਉਹਦਾ ਹੀ ਨਿਹਚਲ ਆਸਣ ਹੋਏਗਾ ਅਤੇ ਉਹ ਹੀ gurbani ਦੀ ਸ਼ਰਨ ਵਿੱਚ ਹੈ। ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਗ ਬੇਦ ਉਪਾਏ, ਹਰ ਸਿਮਰਨ ਭੈ ਸਿੱਧ ਜਤੀ ਦਾਤੇ, ਹਰ ਸਿਮਰਨ ਨੀਚ ਚੌ ਕੁੰਟ ਜਾਤੇ। ਜਿਵੇਂ ਕਹਿ ਲਓ ਕਿ ਹਰ ਸਿਮਰਨ ਨੂੰ, ਹਰ ਭਗਤੀ ਨੂੰ ਪ੍ਰਗਟ ਕਰਨ ਦੇ ਲਈ ਜਿਹੜੇ ਭਗਤ ਪੈਦਾ ਹੁੰਦੇ ਹਨ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਪਰਮੇਸ਼ਰ ਭਗਤਾਂ ਦੀ ਹਮੇਸ਼ਾ ਹੀ ਲਾਜ ਰੱਖਦਾ ਹੈ। ਭਗਤ ਜਦੋਂ ਪ੍ਰਗਟ ਹੁੰਦੇ ਹਨ, ਜਦੋਂ ਕਿਸੇ ਨੂੰ ਸੱਚ ਦਾ ਗਿਆਨ ਹੁੰਦਾ ਹੈ, ਹੁਕਮ ਅਨੁਸਾਰ ਚੱਲਦਾ ਹੈ, ਤਾਂ ਉਹਦਾ ਸਿਰਫ ਇੰਨਾ ਹੀ ਮਤਲਬ ਹੁੰਦਾ ਕਿ ਦੂਸਰਿਆਂ ਨੂੰ ਵੀ ਉਹਦੇ ਤੋਂ ਸਿੱਖਿਆ ਮਿਲੇ। ਇਸ ਕਰਕੇ ਹਰ ਸਿਮਰਨ ਨੂੰ ਪਰਮੇਸ਼ਰ ਦੇ ਹੁਕਮ ਨੂੰ ਪ੍ਰਗਟ ਕਰਨ ਦੇ ਲਈ ਪ੍ਰਗਟ ਹੁੰਦੇ ਹਨ। ਸੱਚ ਤਾਂ ਹਰੇਕ ਦੇ ਅੰਦਰ ਹੈ, ਪਰ ਗੁਪਤ ਰੂਪ ਵਿੱਚ ਹੈ। ਜਦੋਂ ਕਿਸੇ ਦੇ ਅੰਦਰੋਂ ਸੱਚ ਪ੍ਰਗਟ ਹੋ ਜਾਂਦਾ ਹੈ ਤਾਂ ਉਦੋਂ ਭਗਤੀ ਪ੍ਰਗਟ ਹੁੰਦੀ ਹੈ। ਭਗਉਤੀ ਭਗਵੰਤ ਭਗਤੀ ਕਾ ਰੰਗ, ਜਿਹੜਾ ਭਗਉਤੀ ਹੈਗਾ, ਜਿਹਨੂੰ ਸੱਚ ਦਾ ਗਿਆਨ ਹੈਗਾ, ਉਹ ਭਗਵੰਤ ਦੇ ਰੰਗ, ਜਿਹੜਾ ਸੱਚ ਦਾ ਰੰਗ, ਉਹਦੀ ਵਿਆਖਿਆ ਹੀ ਹੁੰਦੀ ਹੈ, ਉਹਦਾ ਮਾਡਲ ਹੀ ਹੁੰਦਾ ਹੈ। ਜੋ ਉਹਨੂੰ ਉਪਦੇਸ਼ ਮਿਲਦਾ ਉਹਦੇ ਅਨੁਸਾਰ ਚੱਲਦਾ ਹੈ। ਉਹਦਾ ਜਿਹੜੀ ਜੀਵਨ ਜਾਂਚ ਹੈ, ਉਹਦੀ ਸੱਚ ਕਰਨੀ ਸੱਚ ਤਾ ਕੀ ਰਹਿਤ, ਸੱਤ ਹਿਰਦੇ ਸੱਤ ਮੁਖ ਕਹਿਤ। ਉਹਦੀ ਸੱਚੀ ਕਰਨੀ ਹੁੰਦੀ ਹੈ ਅਤੇ ਸੱਚੀ ਰਹਿਤ ਹੁੰਦੀ ਹੈ। ਉਹਦਾ ਸੱਚ ਹੀ ਹਿਰਦੇ ਵਿੱਚ ਹੈ ਅਤੇ ਸੱਚੇ ਮੁਖ ਤੋਂ ਕਹਿੰਦਾ। ਇਸ ਤਰ੍ਹਾਂ ਉਹ ਇੱਕ ਮਿਸਾਲ ਪੇਸ਼ ਕਰ ਰਿਹਾ ਹੁੰਦਾ ਹੈ, ਇੱਕ ਆਉਣ ਵਾਲਿਆਂ ਦੇ ਲਈ ਐਗਜ਼ਾਮਪਲ ਦੇ ਕੇ ਜਾਂਦੇ ਭਗਤ। ਇਸ ਤਰ੍ਹਾਂ ਹਰ ਸਿਮਰਨ ਵਿੱਚ ਜਿਹੜੇ ਲੱਗੇ ਹਨ, ਉਹਨਾਂ ਨੇ ਵੇਦ ਪਾਏ, ਵੇਦ ਪਾਏ ਅਤੇ ਵੇਦ ਦਾ ਮਤਲਬ ਗਿਆਨ ਹੁੰਦਾ ਹੈ। ਉਹਨਾਂ ਨੇ ਜਿਹੜਾ ਗਿਆਨ ਪੈਦਾ ਕੀਤਾ ਹੈ, ਉਹਨਾਂ ਦਾ ਜਿਹੜਾ ਉਪਦੇਸ਼ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਹਰ ਸਿਮਰਨ ਭੈ ਸਿੱਧ ਜਤੀ ਦਾਤੇ, ਹਰ ਸਿਮਰਨ ਨੀਚ ਚੌ ਕੁੰਟ ਜਾਤੇ। ਕਹਿੰਦੇ ਜਿਨ੍ਹਾਂ ਨੇ ਹਰ ਸਿਮਰਨ ਕੀਤਾ ਹੈ, ਹਰ ਦੇ ਭਗਤੀ ਨੂੰ ਜਾਣਿਆ ਹੈ, ਉਹ ਹੀ ਸਿੱਧ ਜਤੀ ਤੇ ਦਾਤੇ ਅਖਵਾਏ ਹਨ। ਹੁਣ ਜਿਹੜਾ ਸਿੱਧ ਜਤੀ ਤੇ ਦਾਤੇ ਹੈਗਾ ਨਾ, ਸਿੱਧ ਦਾ ਮਤਲਬ ਹੁੰਦਾ ਹੈ ਜਿਹੜਾ ਆਤਮ ਧਿਆਨੀ ਹੁੰਦਾ ਹੈ। ਸਿੱਧ ਦਾ ਮਤਲਬ ਸੋਝੀ ਹੁੰਦਾ, ਜਿਹਨੂੰ ਸੋਝੀ ਪ੍ਰਾਪਤ, ਜਿਹਨੇ ਸੋਝੀ ਪ੍ਰਾਪਤ ਕਰ ਲਈ। ਜਤੀ, ਫਿਰ ਜਤੀ ਕੀ ਜਤ, ਜਤੀ ਦਾ ਮਤਲਬ ਹੈਗਾ ਫਿਰ ਉਹ ਸੱਚ ਅਨੁਸਾਰ ਚੱਲਦਾ ਹੈਗਾ। ਉਹਦਾ ਜਿੰਨੀ ਸੋਝੀ ਪ੍ਰਾਪਤ ਕੀਤੀ ਉਹਨੂੰ ਫਿਰ ਮਨ 'ਤੇ ਲਾਗੂ ਕਰਦਾ ਹੈ। ਦਾਤੇ, ਦਾਤਾ ਤਾਂ ਪਰਮੇਸ਼ਰ ਹੀ ਹੈਗਾ। ਦਾਤੇ ਦਾ ਮਤਲਬ ਇੱਥੇ ਇਹ ਹੈਗਾ ਕਿ ਉਹ ਜਿਹੜਾ gurbani ਦਾ ਉਪਦੇਸ਼ ਹੈਗਾ ਉਹਨੂੰ ਜਿਨ੍ਹਾਂ ਨੇ ਸਮਝਿਆ ਹੈ, ਉਹਦਾ ਫਿਰ ਅੱਗੇ ਉਹ ਪ੍ਰਚਾਰ ਪ੍ਰਸਾਰ ਕਰਦੇ ਹਨ, ਪਰ ਉਹ ਕਰਦੇ ਹੁਕਮ ਅਨੁਸਾਰ ਹਨ। ਇਸ ਤਰ੍ਹਾਂ ਹੁਕਮ ਅਨੁਸਾਰ ਚੱਲਣ ਕਰਕੇ ਉਹ ਸਿੱਧ ਜਤੀ ਦਾਤੇ ਦਾ ਮਤਲਬ ਹੈਗਾ ਜਿਨ੍ਹਾਂ ਨੇ ਸੱਚ ਦਾ ਗਿਆਨ ਆਪਣੇ ਮਨ ਉੱਤੇ ਲੱਦਿਆ ਹੈ, ਮਨ ਨੂੰ ਉਹਦੇ ਅਨੁਸਾਰ ਚਲਾ ਰਹੇ ਹਨ, ਹੁਕਮ ਅਨੁਸਾਰ ਚਲਾ ਰਹੇ ਹਨ ਅਤੇ ਜੋ ਹੁਕਮ ਉਪਦੇਸ਼ ਕਰਦਾ ਹੈ ਉਹਦੇ ਅਨੁਸਾਰ ਉਹ ਅੱਗੇ ਤੋਂ ਅੱਗੇ ਉਪਦੇਸ਼ ਦੂਸਰਿਆਂ ਤੱਕ ਪਹੁੰਚਾ ਰਹੇ ਹਨ। ਇਸ ਤਰ੍ਹਾਂ ਪਰਮੇਸ਼ਰ ਦੇ ਹੁਕਮ ਨੇ ਬੁਲਾਇਆ ਬੋਲੇ ਖਸਮ ਦਾ, ਜਿਹੜਾ ਖਸਮ ਦਾ ਬੁਲਾਇਆ, ਜਿਹੜਾ ਹੁਕਮ ਦਾ ਬੁਲਾਇਆ ਬੋਲਦਾ ਹੈ ਅਤੇ ਜੋ ਦਾਤਾ ਉਹਨੂੰ ਕਹਿੰਦਾ ਹੈ ਉਹਦੇ ਅਨੁਸਾਰ ਹੀ ਬੋਲਦਾ, ਉਹ ਆਪ ਕੁਛ ਨਹੀਂ ਬੋਲਦਾ ਹੁੰਦਾ। ਜਿਹੜਾ ਸਰੀਰ ਤਾਂ ਇੱਕ ਵਿੱਚ ਮੀਡੀਅਮ ਹੀ ਹੁੰਦਾ ਹੈ, ਹੋਰ ਉਹ ਆਪਣੇ ਕੋਲੋਂ ਕੁਛ ਨਹੀਂ, ਉਹ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਉ। ਉਹ ਆਪ ਆਪਣੇ ਆਪ ਨਹੀਂ ਕੁਛ ਵੀ ਬੋਲਦਾ ਹੈਗਾ, ਜੋ ਉਹਨੂੰ ਹੁਕਮ ਬੁਲਾਉਂਦਾ ਹੈ ਉਹੀ ਬੋਲਦਾ ਹੈ। ਪਰ ਆਪਾਂ ਨੂੰ ਭੁਲੇਖਾ ਪੈ ਜਾਂਦਾ, ਆਪਾਂ ਆਪਣੇ ਆਪ ਨੂੰ ਸਰੀਰ ਸਮਝਦੇ ਹਾਂ ਤਾਂ ਸਾਹਮਣੇ ਵਾਲੇ ਨੂੰ ਵੀ, ਬੋਲਣ ਵਾਲੇ ਨੂੰ ਵੀ ਸਰੀਰ ਹੀ ਸਮਝਦੇ ਹਾਂ, ਕਿਉਂਕਿ ਆਪਾਂ ਵਿੱਚ ਜੋ ਬੋਲਣ ਵਾਲਾ ਅਸਲ ਵਿੱਚ ਆਤਮਾ ਹੈ ਉਹਨੂੰ ਜਾਣਦੇ ਨਹੀਂ ਹੈਗੇ। ਇਸ ਤਰ੍ਹਾਂ ਹਰ ਸਿਮਰਨ ਨੀਚ ਚੌ ਕੁੰਟ ਜਾਤੇ, ਜਿਹੜੇ ਹਰ ਸਿਮਰਨ ਕਰ ਲੈਂਦੇ ਹਨ, ਜਿਨ੍ਹਾਂ ਨੂੰ ਜਿਹੜੇ ਉੱਚੀਆਂ ਜਾਤੀਆਂ ਵਾਲੇ ਨੀਚ ਸਮਝਦੇ ਸਨ, ਪਰ gurbani ਸਾਰਿਆਂ ਨੂੰ ਬਰਾਬਰ ਮੰਨਦੀ ਹੈ ਤੇ ਉਹ ਚਾਰਾਂ ਕੁੰਟਾਂ ਵਿੱਚ ਜਾਣੇ ਜਾਂਦੇ ਹਨ ਜਿਹੜੇ ਸੱਚ ਦਾ ਗਿਆਨ ਲੈ ਲੈਂਦੇ ਆ, ਜਿਹੜੇ ਸੱਚ ਨੂੰ ਸਮਝ ਲੈਂਦੇ ਹਨ। ਹਰ ਸਿਮਰਨ ਧਾਰੀ ਸਭ ਧਰਨਾ, ਸਿਮਰ ਸਿਮਰ ਹਰ ਕਾਰਨ ਕਰਨਾ। ਹੁਣ ਜਿਨ੍ਹਾਂ ਨੇ ਹਰ ਸਿਮਰਨ ਕਰ ਲਿਆ ਹੈ, ਉਹਨਾਂ ਨੇ ਜਿਹੜਾ ਸਾ ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਹੈ ਉਹਦੇ ਅਨੁਸਾਰ ਹੀ ਜਿਹੜੀ ਸਾਰੀ ਜਿਹੜੀ ਸ੍ਰਿਸ਼ਟੀ ਚੱਲਦੀ ਹੈ, ਉਹਨਾਂ ਦੇ ਹੁਕਮ ਅਨੁਸਾਰ। ਸਿਮਰ ਸਿਮਰ ਹਰ ਕਾਰਨ ਕਰਨਾ, ਉਹ ਸੱਚ ਨੂੰ ਜਿਵੇਂ ਉਹਨਾਂ ਨੂੰ ਸੱਚ ਬੁਲਾਉਂਦਾ ਹੈ ਉਹਦੇ ਅਨੁਸਾਰ ਉਹ ਅੱਗੇ ਤੋਂ ਅੱਗੇ ਦੂਸਰਿਆਂ ਨੂੰ ਗਿਆਨ ਦੇ ਰਹੇ ਦੇ ਰਹੇ ਹਨ। ਹਰ ਸਿਮਰਨ ਕੀਓ ਸਗਲ ਆਕਾਰਾ, ਹਰ ਸਿਮਰਨ ਮੈਂ ਆਪ ਨਿਰੰਕਾਰਾ। ਜਿਨ੍ਹਾਂ ਨੇ ਹਰ ਨੂੰ ਬੁੱਝ ਲਿਆ ਹੈ, ਹਰ ਨੂੰ ਸਮਝ ਲਿਆ ਹੈ, ਜਿੰਨੇ ਵੀ ਆਕਾਰ ਹਨ ਉਹਨਾਂ ਦੀ ਇੱਛਾ ਸ਼ਕਤੀ ਦੁਆਰਾ ਹੀ ਇਹ ਬਣੇ ਹਨ। ਹੁਕਮੀ ਹੋਵਨ ਆਕਾਰ, ਜਿਹੜਾ ਹੁਕਮ ਹੈਗਾ ਉਹਦੇ ਅਨੁਸਾਰ ਆਕਾਰ ਬਣਦੇ ਹਨ। ਜਿੰਨੇ ਵੀ ਆਪਾਂ ਨੂੰ ਨਜ਼ਰ ਆ ਰਹੇ ਹਨ ਇਹ ਸਾਰੇ ਆਕਾਰ ਹਨ, ਪਰ ਇਹਨੂੰ ਬਣਾਉਣ ਵਾਲਾ ਜਿਹੜਾ ਹੈਗਾ ਹੈ ਉਹ ਸੱਚ ਦਾ ਗਿਆਨ, ਉਹ ਸ਼ਬਦ ਗੁਰੂ ਹੈ। ਉਹਨਾਂ ਦੀ ਇੱਛਾ ਸ਼ਕਤੀ ਹੈ ਜਿਨ੍ਹਾਂ ਨੇ ਸੱਚ ਨੂੰ ਬੁੱਝਿਆ ਹੋਇਆ ਹੈ। ਹਰ ਸਿਮਰਨ ਮੈਂ ਆਪ ਨਿਰੰਕਾਰਾ, ਜਿੱਥੇ ਹਰ ਦਾ ਸਿਮਰਨ ਹੁੰਦਾ ਹੈ, ਜਿਹੜਾ ਵੀ ਹਰ ਦਾ ਸਿਮਰਨ ਕਰਦਾ ਹੈ ਉਹਦੇ ਵਿੱਚ ਆਪ ਨਿਰੰਕਾਰਾ, ਉੱਥੇ ਸੱਚ ਦਾ ਗਿਆਨ ਜਿਹੜਾ ਪ੍ਰੈਜ਼ੈਂਟ ਹੁੰਦਾ ਹੈ। ਨਿਰੰਕਾਰ ਜਿਹੜਾ ਹੈਗਾ, ਜਿਹਨੂੰ ਸੱਚ ਦਾ ਗਿਆਨ ਹੈਗਾ ਪਰ ਉਹਦਾ ਆਕਾਰ ਨਹੀਂ ਹੈਗਾ, ਉਹ ਨਿਰੰਕਾਰ ਹੈ। ਗੁਰ ਪ੍ਰਸਾਦੀ ਬੁੱਝ ਲੈ ਤੋ ਹੋਏ ਨਿਵੇਰਾ, ਘਰ ਘਰ ਨਾਮ ਨਿਰੰਜਨਾ ਸੋ ਠਾਕਰ ਮੇਰਾ। ਜਿਹਦੇ ਅੰਦਰ ਸੱਚ ਦਾ ਗਿਆਨ ਹੈਗਾ, ਹਰ ਸਿਮਰਨ ਮੈਂ ਆਪ ਨਿਰੰਕਾਰਾ, ਉਹਨੂੰ ਨਾਮ ਨਿਰੰਜਨ ਹੁੰਦਾ ਤੇ ਉਹ ਫਿਰ ਨਿਰੰਕਾਰਾ ਬਣ ਜਾਂਦਾ ਹੈ। ਜਿੰਨਾ ਚਿਰ ਸਰੀਰ ਆ ਉਹ ਨਿਰੰਕਾਰਾ ਹੈ, ਪਰ ਜਦੋਂ ਉਹ ਸਰੀਰ ਛੱਡ ਜਾਏਗਾ, ਇਹ ਚੋਲਾ ਤਿਆਗ ਜਾਏਗਾ, ਤਾਂ ਫਿਰ ਉਹ ਨਿਰੰਕਾਰ ਬਣ ਜਾਂਦਾ। ਨਿਰੰਕਾਰ ਕੇ ਦੇਸ਼ ਜਾਏ ਸੁਖ ਲਹੇ ਮਹੱਲ, ਫਿਰ ਉਹ ਆਪਣੇ ਮਹਿਲ ਵਿੱਚ ਵਸਦਾ ਹੈ ਸੁੱਖ ਨਾਲ। ਕਰ ਕਿਰਪਾ ਜਿਸ ਆਪ ਬੁਝਾਇਆ, ਨਾਨਕ ਗੁਰਮੁਖ ਹਰ ਸਿਮਰਨ ਤਿਨੀ ਪਾਇਆ। ਜੇ ਤੇ ਪਰਮੇਸ਼ਰ ਕਿਰਪਾ ਕਰਦਾ ਹੈ, ਉਹਨੂੰ ਆਪ ਬੁਝਾ ਦਿੰਦਾ ਹੈ, ਆਪ ਸਮਝਾ ਦਿੰਦਾ ਹੈ। ਜਿਹੜਾ ਹੁਕਮ ਅਨੁਸਾਰ ਚੱਲਦਾ ਹੈ, ਗੁਰ ਕੀ ਸੇਵਾ ਸ਼ਬਦ ਵਿਚਾਰ ਕਰਦਾ ਹੈ, ਉਹਦੇ ਤੇ ਕਿਰਪਾ ਹੁੰਦੀ ਹੈ। ਜਿਸ ਨੂੰ ਤੂੰ ਜਣਾਏ ਸੋਈ ਜਨ ਜਾਏ, ਫਿਰ ਉਹਨੂੰ ਜਣਾ ਦਿੰਦਾ ਹੈ ਤੇ ਉਹ ਜਨ ਜਾਣ ਲੈਂਦਾ ਹੈ। ਨਾਨਕ ਗੁਰਮੁਖ ਹਰ ਸਿਮਰਨ ਤਿਨੀ ਪਾਇਆ। ਨਾਨਕ ਜੀ ਕਹਿੰਦੇ ਹਨ ਕਿ ਜਿਹੜੇ ਗੁਰਮੁਖ ਹਨ ਉਹਨਾਂ ਨੇ ਹਰ ਦਾ ਸਿਮਰਨ ਕਰਕੇ, ਹਰ ਨੂੰ ਸਮਝ ਕਰਕੇ ਸੱਚ ਨੂੰ ਪਾਇਆ ਹੈ। ਇਸ ਤਰ੍ਹਾਂ ਜੋ ਵੀ ਗੁਰ ਕੀ ਸੇਵਾ ਸ਼ਬਦ ਵਿਚਾਰ ਕਰੇਗਾ, gurbani ਦੇ ਉਪਦੇਸ਼ ਨੂੰ gurbani ਦੇ ਉਪਦੇਸ਼ ਨੂੰ ਲਵੇਗਾ, ਉਹਨੂੰ ਸਮਝੇਗਾ, ਉਹਨੂੰ ਬੁੱਝੇਗਾ, ਉਹ ਗੁਰਮੁਖ ਬਣ ਸਕਦਾ ਹੈ। ਕਿਉਂਕਿ ਜਿੰਨੇ ਵੀ ਪਹਿਲਾਂ ਹੋਏ ਹਨ ਤੇ ਬਾਅਦ 'ਚ ਜਿੰਨੇ ਵੀ ਅੱਗੇ ਭਗਤ ਬਣਨਗੇ, ਉਹ ਸਾਰੇ ਹੀ ਜਿਹੜੇ ਹਨ ਉਪਦੇਸ਼ ਦੁਆਰਾ ਹੀ ਬਣੇ ਹਨ। ਗੁਰ ਕੀ ਸੇਵਾ ਸ਼ਬਦ ਵਿਚਾਰ ਕਰਕੇ ਹੀ ਬਣੇ ਹਨ। ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਾਰਿਆਂ ਧਰਮਾਂ ਵਿੱਚ ਜਿਹੜਾ ਸ਼੍ਰੇਸ਼ਟ ਧਰਮ ਹੈਗਾ ਹਰ ਕੋ ਨਾਮ, ਜਿਹੜਾ ਹਰ ਦਾ ਨਾਮ ਹੈਗਾ, ਜਿਹੜਾ ਸੱਚ ਦਾ ਗਿਆਨ ਹੈ, ਆਪਣੇ ਆਪੇ ਦਾ ਗਿਆਨ ਹੈਗਾ, ਉਹਨੂੰ ਜਿਹੜਾ ਸਮਝ ਲੈਂਦਾ ਹੈ, ਉਹ ਉਹਦੇ ਕੋਲ ਜਿਹੜੇ ਗੁਣ ਉਹਦੇ ਫਿਰ ਆਪਣੇ ਅੰਦਰ ਪ੍ਰਗਟ ਕਰ ਲੈਂਦਾ ਹੈ, ਉਹ ਸਾਰਿਆਂ ਤੋਂ ਸ੍ਰੇਸ਼ਟ, ਇਹੋ ਹੀ ਸ੍ਰੇਸ਼ਟ ਧਰਮ ਹੈਗਾ। ਤੇ ਇਹੋ ਹੀ ਸਗਲ ਕਿਰਿਆ ਮੈਂ ਉੱਤਮ ਕਿਰਿਆ, ਸਾਧ ਸੰਗੀ ਦੁਰਮਤ ਮਲ ਹਿਰਿਆ। ਸਾਰੀਆਂ ਕਿਰਿਆਵਾਂ ਵਿੱਚੋਂ ਇਹੀ ਉੱਤਮ ਕਿਰਿਆ ਹੈਗੀ ਆ ਕਰਨੀ ਜਿਹੜੀ ਹੈਗੀ ਆ, ਆਪਣੇ ਮਨ ਨੂੰ ਸਾਧ ਕੇ ਜਿਹੜੀ ਦੁਰਮਤ ਹੈਗੀ ਆ, ਜਿਹੜੀ ਅਗਿਆਨਤਾ ਹੈਗੀ ਆ, ਜਿਹੜੀਆਂ ਮਾਇਆ ਦੀਆਂ ਇੱਛਾਵਾਂ ਹੈਗੀਆਂ ਹਨ, ਉਹ ਮੈਲ ਪੈਦਾ ਕਰਦੀਆਂ ਹਨ। ਜੇ ਆਪਾਂ ਆਪਣੇ ਮਨ ਨੂੰ ਸਾਧ ਲਈਏ ਤਾਂ ਜਿਹੜੀ ਦੁਰਮਤ ਦੀ ਮੈਲ ਨੂੰ ਆਪਾਂ ਹਰ ਸਕਦੇ ਹਾਂ, ਕਿਉਂਕਿ ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿੱਤ ਲਾਏ। ਜੇ ਮਨ ਨੂੰ ਧੋਣਾ ਹੈ ਤੇ ਸ਼ਬਦ ਨਾਲ ਲੱਗਣਾ ਪਵੇਗਾ, ਸ਼ਬਦ ਨਾਲ ਜੁੜਨਾ ਪਵੇਗਾ, ਸ਼ਬਦ ਦੀ ਵਿਚਾਰ ਕਰਨੀ ਪਵੇਗੀ। ਇਸ ਤਰ੍ਹਾਂ ਮਨ ਧੋਤਾ ਜਾ ਸਕਦਾ ਹੈ। ਮਨ ਸਾਧੇ ਬਿਨ ਸਿੱਧ ਨਾ ਹੋਈ, ਮਨ ਅਸਾਧ ਸਾਧ ਜਾਣੇ ਕੋਏ। ਜਿਹੜਾ ਮਨ ਅਸਾਧ ਹੈ, ਇਹਦੀ ਸਾਧਨਾ ਜਿਹੜੀ ਉਹ ਸ਼ਬਦ ਵਿਚਾਰ ਨਾਲ ਹੋ ਸਕਦੀ ਹੈ। ਤੇ ਜਿਹੜਾ ਇਹਨੂੰ ਸਾਧ ਲੈਂਦਾ ਹੈਗਾ, ਮਨ ਜੀਤੇ ਜਗ ਜੀਤ, ਉਹ ਆਪਣੇ ਮਨ ਨੂੰ ਜਿੱਤ ਕੇ ਜੱਗ ਨੂੰ ਜਿੱਤਣ ਦਾ ਮਤਲਬ ਹੈ ਉਹ ਆਪਣੀਆਂ ਇੱਛਾਵਾਂ ਨੂੰ ਤਿਆਗ ਦਿੰਦਾ ਹੈਗਾ, ਜਿਹੜੀ ਸੰਸਾਰੀ ਮਾਇਆ ਦੀਆਂ ਇੱਛਾਵਾਂ। ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਦ ਬਹਾਲੇ ਪਾਸ, ਕਿਉਂਕਿ ਉਹਦੇ ਅੰਦਰ ਸੱਚੇ ਗਿਆਨ ਦੀ ਇੱਛਾ ਹੁੰਦੀ ਹੈ ਤੇ ਫਿਰ ਪਰਮੇਸ਼ਰ ਉਹਨੂੰ ਆਪਣੇ ਕੋਲ ਬਿਠਾਲ ਕੇ ਸੱਚ ਦਾ ਗਿਆਨ ਦਿੰਦਾ ਹੈ। ਇਸ ਤਰ੍ਹਾਂ ਉਹ ਸੱਚ ਦੇ ਗਿਆਨ ਦੀ ਸਮਝ ਲੈ ਕੇ ਗੁਰਮੁਖ ਬਣ ਜਾਂਦਾ ਹੈ, ਦਾਸ ਬਣ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।